ਰੋਈ ਦਿਨ ਹੱਸ ਕੇ ਤੇ ਹੁਣ ਵੀ।
ਉੱਥੋਂ ਪਹਿਲਾਂ ਮੈਂ ਉੱਥੋਂ ਪਹਿਲਾਂ ਇੱਕ ਹੀ ਬੈਗ ਲਿਆਉਣ ਲੱਗੀ ਸਾਂ। ਮੈਂ ਮੇਰਾ ਕਿਹੜਾ ਇੰਨਾ ਸਮਾਨ ਹੋਣਾ ਹੈ। ਫਿਰ ਮੈਂ ਕਿਹਾ ਜੇ ਜ਼ਿਆਦਾ ਹੋ ਗਿਆ, ਫਿਰ ਉੱਥੇ ਜਾ ਕੇ ਫਿਰ ਬੈਗ ਲੈਣਾ ਪਏਗਾ, ਖਾਲੀ ਲੈ ਜੰਨੀ ਆ।
ਆ ਟੀ-ਸ਼ਰਟ ਰੱਖੀਆਂ ਜੀ।
ਨਾ ਨਾ,
ਗੱਡੀ ਚ ਨਹੀਂ ਪਈਆਂ ਗੱਡੀ
ਸ਼ਗਨ ਦੇ ਕਿਤੇ ਕਿਵੇਂ ਗਈਆਂ?
ਆ ਵੇ।
ਉਹ ਸ਼ਗਨ ਦੇ ਰੱਖਤੀਆਂ ਨੇ ਤੇ ਪੈਂਟਾਂ ਉਹਦੀਆਂ।
ਪੈਂਟਾ ਕਿੱਥੇ ਰੱਖਿਆ?
ਹਾਂ, ਆਹੋ, ਪਤਾ ਨਹੀਂ ਕਿੱਥੇ ਵੇਖਦਾ।
ਗੱਡੀ ਤੇ ਲਿਆਂਦਾ ਸਮਾਨ ਕੱਢ
ਆਹ ਗੋਪੀ ਦਾ ਸਮਾਨ ਵੀ ਇਹਦੇ 'ਚ ਹੀ ਰੱਖ ਦੋ।
ਤੇ ਕੱਢ ਲੈ। ਇਹ ਕਾਲੇ ਲਿਫਾਫੇ ਚ ਪਾ ਇੰਜ ਨੂੰ ਧਿਆਨ ਦੇ।
ਨਹੀਂ, ਐਵੇਂ ਜਾਣ ਦਿੰਦੇ ਪੈਂਟਾਂ।
ਨਹੀਂ, ਉਹ ਬਾਜ਼ਾਰ ਦੇ ਮੈਂ।
ਜਿੰਦ, ਜਿੰਦ ਦਾ ਬੈਗ ਏ। ਜਿੰਦ ਕਿੱਥੇ ਚੱਲਾ ਏ? ਜਿੰਦ ਕਿ ਤੀਜਾ ਡੱਬਾ ਵੀ ਪੈਕ ਕਰਨਾ ਹੈ।
ਹਾਂ, ਤੂੰ ਲੈ ਜੇ, ਤੂੰ ਖਾ ਖੂ ਲਿਆ।
ਇੱਕ ਆ ਲੈ ਜੀ ਨਾਲ ਇੱਕ ਸ਼ਗਨ ਦੇ ਜੀ।
ਆਹੋ।
ਸ਼ਗਨ ਦੋਵੇਂ ਰੱਖ ਲੈ ਕੇ ਨਾ ਨਾ ਵੀ ਮੰਗਦੇ ਨੇ।
ਇੱਕ ਇੱਕ ਗੋਪੀ ਦੇ ਦੇ ਹੈ।
ਹਮ। ਕਿੰਨਾ ਹੈ?
ਵੀਹ ਕਿਲੋ।
ਵੀ ਇਹ ਚਾਰ ਹਜ਼ਾਰ ਪੈ ਜਾਣਾ।
ਹਾਂ,
ਚਾਰ ਕਿਲੋ ਲਿਆ, ਜੁੱਤੀਆਂ ਪਾਈ ਇਹਦੇ ਚ ਨਾ।
ਗੋਪੀ ਕਿੱਚ ਪਾਏਗਾ ਜੀ?
ਉਹ ਮੈਂ ਇੱਥੇ ਪਾਈਆਂ
ਹਾਂਜੀ,
ਹੈ
ਕਿੱਥੇ ਪਾਈਆਂ?
ਗੋਪੀ ਦੇ ਕਿੱਚ ਪਾਏਗਾ ਜੀ?
ਗੋਪੀ ਅਜੇ ਦੂਜੇ ਬੈਗ 'ਚ ਨੇ, ਸ਼ਗਨ ਵਾਲੇ ਉਹ ਜਿਹ 'ਚ ਕੰਬਲ ਬਿਸਕੁਟ ਨੇ। ਜਿੰਦ ਬਾਏ ਤੇ ਕਰ ਦੋ ਦਾਦੀ ਨੂੰ, ਦਾਦੀ ਨੂੰ ਮਿਲ ਲੋ, ਦਾਦੀ ਨੂੰ ਬੱਪੀ ਪਾ ਕੇ। ਆਂਦੀ ਉਹ ਆਂਦੀ ਮੇਰੇ ਕੋਲ ਪਾਸਪੋਰਟ ਨਹੀਂ ਹੈਗਾ।
ਹੁਣ ਤੁਸੀਂ ਤੇ ਅਮਰੀਕਾ ਜਾਏਂਗੇ ਕਿ ਅਮਰੀਕਾ ਜਾਏਂਗੀ?
ਅਮਰੀਕਾ ਹੀ। ਜਿੰਦ ਦਾਦੀ ਨੂੰ ਜੱਫੀ ਪਾ ਕੇ ਤੇ ਮਿਲ ਲੋ।
ਫਿਰ ਉੱਥੇ
ਸੱਤ। ਹੂੰ ਜਿੰਦ।
ਜਿੰਦ ਚੱਲ ਜਿੰਦ, ਜਿੰਦ ਬੈਗ ਆਪਣਾ ਫੜ। ਜਿੰਦ ਆਪਣਾ, ਜਿੰਦ ਬੈਗ ਫੜੋ। ਚਲੋ ਚਲੋ ਚਲੋ, ਆਪਣਾ ਬੈਗ ਬਾਹਰ ਹੀ, ਬਾਹਰ ਹੀ।
ਜੀ ਨਾ ਪਾਪਾ ਕੋਲ ਜਾਣਾ ਹੈ।
ਆਂਦੀ ਗਈ ਸੀ, ਮੈਂ ਪਾਸਪੋਰਟ ਲੈ ਕੇ ਆਉਂਦੀ, ਮੈਨੂੰ ਨਾ ਜਾ ਇੱਧਰ ਜਿੰਦੇ ਇੱਧਰ ਮੂੰਹ
ਉਹ ਤਾਂ ਗੱਡੀ ਤਾਂ ਬੰਦ ਕਰਨ ਡਈ ਹੈ।
ਲਓ ਬੈਗ ਮੰਮੀ ਕੱਢ।
ਆ ਬੈਗ ਕਰ ਜਾ। ਬਾਏ।
ਮਿਲ ਤੇ ਲੈ ਜੱਫੀ ਪਾ ਕੇ, ਜ- ਜੱਫੀ ਪਾ ਕੇ ਮਿਲ ਕੇ ਆਓ।
ਦਾਦੀ ਨੂੰ ਮਿਲ ਲਓ,
ਚਲਾ ਮੈਨੂੰ ਮਿਲ ਲੈ।
ਦਾਦੀ ਨੂੰ ਮਿਲ ਲੈ।
ਦਾਦੀ ਨੂੰ ਮਿਲ ਲੋ,
ਦਾਦੀ ਨੂੰ ਪਾਣੀ ਕਰ ਦੋ, ਪਾਣੀ ਕਰੋ, ਦਾਦੀ ਨੂੰ ਪਾਣੀ ਕਰ ਦੋ।
ਜੱਫੀ ਪਾ ਕੇ ਮਿਲ ਲੋ, ਬਾਏ ਬਾਏ ਕਰ ਦੋ।
ਓਏ ਜਾ ਲੈ, ਜਾ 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 ਜਾ।
ਮੰਮਾ ਨੂੰ ਵੀ ਮਿਲ ਲੋ ਜਿੰਦ, ਮੰਮਾ ਨੂੰ ਮਿਲ ਲੋ।
ਮੰਮਾ ਨੂੰ ਵੀ ਮਿਲ ਲੈ।
ਹਾਂ, ਮਿਲ ਲਓ।
ਮੈਂ ਮਰ ਜਾਣੀ, ਇਹ ਵੀ ਚਲ ਚਲੇ ਯਾਰ।
ਹਾਏ,
ਆ ਕੇ ਤੂੰ ਚੱਲੀ ਨਾ ਇੱਦਾਂ ਅੱਥਰੂ ਸੁੱਟਣ ਲੱਗ ਗਈ ਹੈ।
ਮੈਂ ਕਿਹੜਾ ਤੇਰਾ ਮੈਂ ਕਿਹੜਾ ਮੈਂ ਕਿਹੜਾ ਈ?
ਅੱਗੇ ਕਹਿੰਦੀ ਨਾ ਮੈਂ ਚੱਲੀ ਆ, ਮੈਂ ਚੱਲੀ ਆ ਤੇ ਅੱਥਰੂ ਸੁੱਟਣ ਲੱਗ ਪਈ।
ਉਹ ਆਂਦੀ ਜਿਹੜਾ ਨੀਲਾ ਛੋਟਾ ਬੈਗ ਉਹ ਮੇਰਾ ਏ।
ਫਿਰ ਨਹੀਂ ਮੈਂ ਵੀ ਜਾਣਾ
ਇਹ ਕਿਹੜਾ ਰੋਈ ਏ?
ਕਿੱਥੇ ਜਾਣਾ?
ਪਾਪਾ ਕੋਲ।
ਕਿੱਥੇ ਜਾਣਾ ਮੇਰੇ ਪੁੱਤਰ ਨੇ?
ਉਹ ਅੰਦਰ ਸ਼ਗਨ ਦੀ ਟਰੱਕ ਵਾਲੀ ਫੋਟੋ ਨਹੀਂ, ਉਹਨੂੰ ਵੇਖ ਕੇ ਆਂਦੀ ਮੈਂ ਟਰੱਕ ਕੋਲ ਜਾਣਾ।
ਬਸ।
ਚਲੋ ਚਲੋ ਬੈਠੋ।
ਆਓ ਜਿੰਦਾ
ਮੰਮਾ ਨੂੰ ਬਾਏ।
ਮੰਮਾ ਨੇ ਜਾਣਾ ਹੈ।
ਆ ਬੈਗ ਦੇ ਬੈਗ
ਮੰਮਾ ਦਾ ਕੱਪੜੇ ਪਾਇਆ।
ਬੈਗ ਤੇ ਬਾਹਰ ਹੀ ਹੈ।
ਆ ਤੇਰੇ ਮੋਢੇ ਤੇ।
ਜਾ ਮੰਮਾ ਦੇ ਨਾਲ।
ਕੱਪੜੇ ਪਾਏ। ਮੰਮਾ ਨੂੰ ਲੈ ਕੇ ਜਾਣਾ ਹੈ?
ਮੈਂ ਚੱਲ ਗਿਆ, ਤੂੰ ਦਾਦੂ ਨਾਲ ਜਾਏ।
ਆਏ ਨੀ ਮੈਨੂੰ ਮਿਲ ਲਿਆ।
ਉਹਨੂੰ ਇਹ ਮੈਂ ਕੱਲੀ ਚੱਲੀ ਆ ਭੂਈ ਨਾਲ।
ਆਏ ਨੀ ਦਾਦੂ ਨੂੰ ਮਿਲ ਦਾਦੂ ਆਈ ਦਾਦੂ
ਆ ਜਾ, ਮੈਨੂੰ ਮਿਲ, ਮੈਨੂੰ ਤਾਂ ਨਹੀਂ।
ਦਾਦੂ ਦੇ ਨਾਲ ਚੱਲਾ, ਉਹਨੂੰ ਪਤਾ, ਉਹਨੂੰ ਪਤਾ ਦਾਦੂ ਨਾਲ ਚੱਲਿਆ।
ਨਾਲ ਚੱਲਾ। ਆ ਇੱਕ ਵਾਰ ਹੋਰ ਮਿਲ ਲੈ। ਨਹੀਂ ਧੀਏ, ਆ ਜਾ, ਇੱਕ ਵਾਰ ਹੋਰ ਮਿਲ ਲੈ, ਆ ਜਾ। ਆ ਭੱਜ ਕੇ ਜਾਣਾ।
ਫਿਰ ਚੱਲਣਾ ਹੈ।
ਚੱਲ ਬੱਤੀ ਪਾ ਲਓ। ਇਹ ਉੱਧਰ ਲੈ ਜਾ।
ਬਹਿ ਕੇ ਚਲੋ।
ਟੋਕਰੀ ਚੱਕੋ। ਬਾਏ। ਤੂੰ ਜਾਣਾ ਕਿ ਨਹੀਂ ਜਾਣਾ ਹੈ? ਹੈ ਤੇ ਕਾਰਟੂਨ ਨਹੀਂ ਵੇਖਣਾ ਹੈ? ਜੋ ਬਾਰੀ ਕਰੋ। ਜਿੰਦ ਨੂੰ ਲੈ ਚੱਲੀ ਆ ਮੈਂ, ਠੀਕ ਹੈ?
ਜਿੰਦ ਨੂੰ ਮਿਲਣਾ ਹੈ, ਜਿੰਦ।
ਜਿੰਦ ਨੂੰ ਮਿਲ ਲੈ।
ਗਲਤੀ ਕੋਈ ਤੇ ਮਾਫੀ।
ਕੋਈ ਗੱਲ ਨੀ, ਕੋਈ ਗੱਲ ਕੋਈ ਨੀ, ਕੋਈ ਨੀ।
ਨਹੀਂ ਬੀਬੀ, ਰੋਣਾ ਨਹੀਂ, ਤੂੰ ਤਾਂ ਮੈਨੂੰ ਵੀ ਰਵਾ ਦੇਂਗੀ।
ਹਾਂ, ਰੋਈ ਦਾ ਨੀ, ਰੋਈ ਦਾ ਨੀ, ਹੱਸ ਕੇ ਜਾਓ ਨਾ ਵੀ।
ਰੋਈਦਾ ਨਹੀਂ, ਹੋਰ ਰੋਈਦਾ ਨਹੀਂ।
ਤੇ ਰੋਣਾ ਕਾਹਤੋਂ ਜੇ ਰੋ ਨਾ ਸੁੱਕੀ ਜਾਂਦੀ। ਹੋਰ ਹੋਰ
ਉਧਰੋਂ ਵੀ ਅੱਖਾਂ ਭਰ ਰਹੀ ਹੈ। ਤੂੰ ਨੀ ਮਿਲਣਾ? ਰੋਣਾ ਨੀ ਮੇਰਾ ਪੁੱਤ, ਰੋਣਾ ਨੀ।
ਮਿਲ ਲੈ ਮੰਮਾ ਨੂੰ, ਮੰਮਾ ਨੂੰ ਮਿਲ ਲੋ, ਮਿਲ ਲੋ ਮੰਮਾ ਨੂੰ, ਬੱਫੇ ਤੇ ਪਾ ਲਓ।
ਫਿਰ ਹੁਣ ਅਮਰੀਕਾ ਮਿਲਾਂਗੇ ਆਪਾਂ ਹੈ। ਅਸੀਂ ਵੀ ਆ ਜੀ ਅਗਲੇ ਮਹੀਨੇ, ਅਸੀਂ ਵੀ ਆ ਜਾਂਗੇ ਚੱਲ।
ਭੂਈ ਚੱਲ ਭੂਈ ਤੇ ਭੂਈ ਬਾਂਹ ਫੜ, ਭੂਈ ਤੇ ਬਾਂਹ ਫੜ।
ਇਹਦੇ ਕੋਲ ਤੁਸੀਂ ਵੀ ਤੁਰ ਜਿਆ ਜੇ, ਠੀਕ ਹੈ?
ਬਾਏ, ਮੈਨੂੰ ਤੇ ਮਿਲ ਲੈ।
ਮੈਂ ਜਾਣਾ ਏ।
ਚੱਲੇ ਆਪਾਂ, ਚਲੋ ਮੰਮਾ ਨੂੰ ਮਿਲ ਲਓ।
ਮੰਮਾ ਨੂੰ ਜੱਫੀ ਪਾ ਲਓ ਨਾ। ਅੱਛਾ, ਫਿਰ ਹੁਣ ਅਮਰੀਕਾ ਹੀ ਮਿਲਣਾ ਹੈ।
ਚੱਲ ਲੈ ਜਾਓ ਇਹਨੂੰ ਚੰਡੀਗੜ੍ਹ, ਲੈ ਆਇਓ ਕਿ ਨਹੀਂ ਰਹਿੰਦੀ?
ਨਹੀਂ, ਰੋਵੇ ਕਿ ਨਾ, ਹਨੇਰਾ ਹੋ ਜਾਣਾ ਨਾ।
ਐਵੇਂ ਰੋਏ ਰੋਏ
ਤੂੰ ਤੁਰ ਜਾਣਾ ਤੇ ਫਿਰ ਉੱਥੇ ਰੋਏਗੀ, ਉੱਥੇ ਰੋਏਗੀ ਨਾ।
ਰੋਏਗੀ ਇਹਨੇ ਤੇ।
ਉਂਝ ਤੇ ਟੁਰਨ ਨੂੰ ਟੁਰ ਜਾ ਜੋ ਜਾਂ ਤੇ ਤੂੰ ਨਾਲ ਹੋਣਾ ਫਿਰ ਤੇ ਆ ਜਾਏਗੀ, ਉਂਝ ਰੋਏਗੀ।
ਚਲ ਬਾਬਾ ਵਾਗਰ ਦਾ ਨਾਮ ਹਰਪ੍ਰੀਤ ਚੁੱਪ ਸੀ ਕੱਪੜੇ।
ਚਲੋ ਮੰਮਾ ਕੋ
ਆ ਜਾ।
ਸਿੱਧਾ ਫੜ ਹੈ।
ਚਲੋ ਮੰਮਾ ਕੋ।
ਆ ਜਾ ਪੁੱਤ। ਚਲ ਆ ਭਈਆ ਵਿੱਚ ਮੰਮਾ ਵੀ ਬਹਿਣ ਲੱਗੀ ਏ।
ਹੈ ਨੀ, ਇਹ ਤੇ ਨਿਮਰਤ ਵਾਂਗੂ
ਆਦਾ ਮੰਮਾ, ਜਾਓ ਮੰਮਾ ਕੋ ਜਾਣਾ।
ਰੋਣਾ।
ਚੱਲ ਲੈ ਜਾਓ ਇਹਨੂੰ, ਲੈ ਆਇਓ, ਇੱਕ ਜਗ੍ਹਾ ਤੇ ਰੋਏਗੀ ਹੋਈ ਹੈਨਾ ਕਿ ਨਹੀਂ ਜਾਂਦੀ?
ਰੋਏ ਹੈ। ਕਿੱਥੋਂ ਲੈ ਆਏ?
ਲੈ ਜਾਓ।
ਹਰਪ੍ਰੀਤ ਹੁੰਦੀ ਤਾਂ ਵੀ ਸੀ ਨਾਲ।
ਲੈ ਜਾਂਦੇ ਆ, ਚੱਲ ਕੁਛ ਨਹੀਂ ਹੁੰਦਾ, ਆ ਜਾਏਗੀ।
ਨਹੀਂ, ਆ ਜਾਏਗੀ ਧਿਆਨ ਨਾਲ।
ਆ ਜਾ, ਆ ਜਾ, ਬਾਏ ਕਰ ਮੰਮਾ।
ਚਲੋ ਬਾਏ ਕਰ ਦੋ ਫਿਰ
ਮੇਰੇ ਤੋਂ ਬਿਨਾਂ
ਦਾਦੀ ਨੂੰ।
ਬਾਏ। ਜੇ ਛੂ ਛੂ ਛਾਛੂ ਆ ਗਿਆ ਤੇ ਫੇਰ
ਕਰ ਲਾਂਗੇ ਕਿਆ, ਉਧਰ ਕਰ ਦੋ ਬੀਬੀ ਨੂੰ।
ਹਾਂ, ਰਾਹੁਲ ਮੋੜਾ ਮੇਰਾ
ਮੈਂ ਤਾਂ ਚੱਲੀ ਹਾਂ ਨਾਲ ਹੀ।
ਉਹ ਤਾਂ ਤੇਰੀ ਗਲੀ ਨਾਲ ਵੀਡੀਓ ਤੇ ਬਣਾਉਣੀ ਆ।
ਹੋਰ
ਅਸੀਂ ਤਾਂ ਇੱਥੇ ਛੱਡ ਵੀਡੀਓ ਕਰਦੇ ਨੇ। ਚੰਗਾ ਜੀ।
ਚਲੋ।
ਮੰਮਾ ਕੋਲ ਨੀ ਜਾਣਾ ਵੇ ਕੀ ਮੰਮਾ ਰਹਿ ਇੱਥੇ,
ਚਲੋ।
ਕੀ ਮੰਮਾ ਕੋਈ ਨਹੀਂ ਜਾਣਾ?
ਉਹਦੀ ਰਹਿ।
ਹਾਂ, ਚੱਲ ਪੁੱਤ।
ਉੱਥੋਂ ਫਿਰ ਆਉਂਦਿਆਂ ਨਾਲ ਤੰਗ ਕਰੇ ਜਾਂਦੇ ਤੇ।
ਹੈ ਨਹੀਂ, ਤੰਗ ਨਹੀਂ ਕਰਦੀ।
ਉਹ ਆਂਦੀ ਇੱਧਰ ਨੂੰ ਚੱਲ, ਮੈਨੂੰ ਕਹਿੰਦੀ ਇੱਧਰ ਨੂੰ ਚੱਲ, ਇੱਧਰ ਨਹੀਂ ਜਾਣਾ।
ਸ਼ੂਸ਼ੂ ਆਇਆ ਤੇ ਦੱਸ ਦੇ।
ਚਲੋ ਬਾਏ
ਬਾਏ ਬੇਟਾ।
ਬਾਏ ਕਰ।
ਹਾਂ, ਲੈ ਲਈਏ।
ਚਾਚੀ ਨੂੰ ਮਿਲ ਕੇ ਆਉਂਦੇ ਆ।
ਆਇਓ ਮੇਰਾ ਪੁੱਤਰ ਚੱਲਾ, ਬਾਏ ਕਰ ਮੰਮਾ ਨੂੰ।
ਬਹਿ ਜਾ ਰਾਣੀ, ਟਾਈਮ ਹੋ ਗਿਆ।
ਚਲੋ ਲੈ ਮੰਮਾ ਬਾਏ ਕਰ ਪਹਿਲਾਂ, ਉੱਠ ਉੱਠ।
ਉੱਠ ਕੇ
ਉਹ ਬਾਏ ਕਰਦੀ ਵੀ ਏ, ਬਾ- ਸ਼ੀਸ਼ਾ ਤੇ ਖੋਲੋ।
ਆਈ ਜਾ ਪਰਾਂ ਦੇ ਮਰ ਜਾ।
ਓਏ, ਉਹ ਬਾਏ ਕਰਦੀ ਵੀ ਏ।
ਲੈ
ਮੈਂ ਕਿਹਾ ਵੀ ਅੱਗੇ ਬਿਠਾਣੀ ਤੇ
ਹਾਂ, ਮੈਂ ਅੱਗੇ ਫੜਾਂਗੀ।
ਦੇਖੀ ਮੰਮਾ ਨੂੰ ਕਰ ਚੱਲ ਕੋਈ ਕੋਲ ਕੋਈ ਕੋਲ ਜਾ।
ਬਾਏ।
ਕਿੱਥੇ ਚੱਲਾ, ਕਿੱਥੇ ਚੱਲਾ?
ਆ ਜਾਓ।
ਉਹਨੇ ਬੂਈ ਕੋਲ ਹੀ ਜਾਣਾ।
ਤੁਸੀਂ ਕਿੱਥੇ ਚੱਲੇ ਹੋ? ਮੰਮਾ ਨੂੰ ਦੱਸ ਤੇ ਦੋ। ਪਿੱਛੇ ਬਹਿਣਾ।
ਪਿੱਛੇ ਬਹਿਣ
ਚਲੋ ਕੁਲਚਾ ਬਣਾਈ ਖਾਣਾ ਨੇ ਦੋ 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 ਦੋ
ਦੋ। ਮੰਮੀ ਨੇ ਵੀ ਖਾਣਾ। ਦੋ ਕੁਲਚੇ, ਮਿਰਚ ਨਾ ਜ਼ਿਆਦਾ ਪਾਇਓ।
ਵਿਸਰ ਗਿਆ ਹੈ ਸਿਮਰਨ ਵਿੱਚ ਕੋਈ ਜੁਟੇ ਨਾ ਜਿਹਨਾਂ ਨੂੰ ਮੌਤ ਯਾਦ ਹੈ।
ਨਾ।
ਲੰਮੇ ਬਣ ਗਏ।
ਹਾਂ, ਇੱਕ ਦੇ ਉੱਤੇ ਇੱਕ ਰੱਖ ਦੋ ਨਾ, ਐਵੇਂ ਨਹੀਂ ਡਿੱਗ ਜਾਂਦੇ ਨੇ, ਇਦਾਂ ਡਿੱਗ ਜਾਂਦੇ ਨੇ।
ਖੜੇ ਕਰ ਲੈ ਟਰਾਲੀ ਨਹੀਂ ਪਾ ਰਹੇ ਤੇ ਹੋਰ ਧਰ ਦਿੰਦੇ ਲੋਕ ਉੱਥੇ ਇੱਥੇ।
ਨਹੀਂ, ਚਲੋ ਠੀਕ ਹੈ ਜੀ।
ਹੋਰ ਕੁਛ ਕੁਛ ਜਾ ਕੋਈ ਨਹੀਂ ਹਨਾ ਬਈ ਕਰੇ ਆਪਣਾ ਹੋਰ ਸਾਲ ਬਾਅਦ ਫਿਰ ਆ ਜੇ ਹੋਰ
ਆਹ ਕੋਈ ਨਹੀਂ, ਇਹਨਾਂ ਨੇ ਇਹਨਾਂ ਦੇ ਦਿਲ ਚ ਨਾ ਆਈਏ।
ਸਹੀ ਬਾਤ ਹੈ।
ਇਹਨੂੰ ਹਲੇ ਅੱਠ ਸਾਲ ਹੋ ਗਏ ਜਹਾਜ਼ ਤੇ ਚੜ੍ਹਦੇ ਨੇ, ਅੱਠ ਦਸ ਸਾਲ ਹੋ ਗਏ ਨੇ, ਕੋਈ ਦਿੱਕਤ।
ਨਾਲੇ ਫਿਰ ਪਤਾ ਕੀ ਸਮਾਨ ਖਰਾਬ ਹੋ ਜਾਂਦਾ ਫਿਰ।
ਅੱਛਾ,
ਚਲੋ।
ਚਲੋ।
ਬਾਏ। ਅਸੀਂ ਇਹਨੂੰ ਫੋਨ ਕਰੀ ਜਦੋਂ ਕਰ ਕਰਦੇ ਅਸੀਂ ਇੱਥੇ ਬਹਿੰਦੇ ਆ।
ਆਹੋ, ਕਰਾਂਗੀ, ਜਾ ਕੇ ਕਰਾਂਗੀ।
ਹੂੰ ਇੱਥੋਂ
ਤੁਸੀਂ ਤੁਰ ਜਾਓ ਭਾਵੇਂ ਹੁਣ ਤੇ।
ਨਹੀਂ ਨਹੀਂ।
ਇੱਥੋਂ ਬੋਡੀ ਬੋਡੀ ਪਾਸ ਮਿਲ ਗਿਆ ਦਾਦੀ ਨੂੰ।